ਉਤੋਂ ਤੇ ਆਪਾਂ ਕੀ ਕਰਨਾ, ਜਿੰਨਾ ਕੁ ਚੁਗਿਆ ਕੋ ਓਨਾ ਹੀ ਸਹੀ ਹਨਾ। ਖਾਣ ਵਾਲਿਆਂ ਕਿਹੜਾ ਪਾਰਾ ਦੇਣਾ, ਜਿੰਨਾ ਹੋ ਗਿਆ ਓਨਾ ਸੀ, ਆਪਾਂ ਕਿਹੜਾ ਕਿਸੇ ਨੂੰ ਕੁਝ ਦੇਣਾ। ਪਾਣੀ ਘੁੱਟ ਪੀ ਲਈਏ ਤੇ ਥੱਲੋਂ ਪੱਡਾ ਲੈ ਆਈਏ ਚੱਕ। ਉਹ ਬੜਾ ਤਾਂ ਬਹੁਤ ਤਾਂ ਲੱਗਾ ਪੁੱਤ, ਪਾਣੀ ਘੁੱਟ ਪੀਏ, ਪੁੱਛੀਏ ਜੇ ਦਿੰਦੇ ਨੇ ਤਾਂ, ਤੇ ਚੱਲੀਏ ਆਪਾਂ। ਕੀ ਲੈਣਾ ਇੰਨਾ, ਬਥੇਰਾ ਅੱਗੇ ਦੋ ਪੰਡਾ ਚੁਗਿਆ ਪਿਆ, ਉਹਨਾਂ ਹੀ ਚੱਕ ਚੱਲੀਏ ਚੱਲ।
ਨਹੀਂ, ਉਹਨਾਂ ਦਾ ਕਿੱਥੇ ਫੋਨ ਆਉਣਾ।
ਤੇ ਤੂੰ ਚਲਾ ਜਾਣਾ ਸੀ ਯਾਰ, ਇੱਥੇ ਟੈਨਸ਼ਨ ਲਿਆ ਕੀ ਬਣੂਗਾ, ਮੈਨੂੰ ਦੱਸ।
ਟੈਨਸ਼ਨ ਪਈ ਹੋਈ ਹੈ, ਪਤਾ ਨਹੀਂ ਕੀ ਬਣਨਾ ਤੇ ਕੀ ਨਹੀਂ ਬਣਨਾ।
ਯਾਰ ਕਮਾਲ ਹੋ ਗਈ ਤੇਰੇ ਵਾਲੀ, ਇਹ ਟੈਨਸ਼ਨ ਨਾਲ ਕੁਝ ਨਹੀਂ ਬਣਨਾ। ਤੂੰ ਆਪਦਾ ਸਹੀ ਕੰਮ ਕੀਤਾ ਕਿ ਨਹੀਂ?
ਮੈਂ ਤਾਂ ਸਹੀ ਆਪਦੇ ਵੱਲੋਂ ਕੀਤਾ, ਪਰ ਟੈਨਸ਼ਨ ਬਣੀ ਪਈ ਹੈ, ਪਤਾ ਨਹੀਂ ਪਾਸ ਹੋਣੀ ਕਿ ਨਹੀਂ।
ਤੇ ਗੁੱਸਾ ਕਾਹਦਾ? ਮੈਂ ਅੱਗੇ ਵੀ ਮੈਨੂੰ ਪਤਾ ਵੀ ਤੂੰ ਗੁੱਸਾ ਕਰਦਾ ਫਿਰਦਾ, ਗੁੱਸਾ ਕਿਸ ਗੱਲ ਦਾ ਕਰਦਾ ਫਿਰਦਾ? ਜੇ ਮੰਨ ਲਾ ਤੈਨੂੰ ਨੌਕਰੀ ਨਹੀਂ ਮਿਲ ਰਹੀ ਤੇ ਗੁੱਸਾ ਕਿਸ ਗੱਲ ਦਾ ਕਰ ਰਿਹਾ ਤੂੰ?
ਗੁੱਸਾ ਮੈਨੂੰ ਟੈਨਸ਼ਨ ਬਣੀ ਹੋਈ ਹੈ, ਪਤਾ ਨਹੀਂ ਮੈਨੂੰ ਹੁਣ ਨੌਕਰੀ ਮਿਲਣੀ ਕਿ ਨਹੀਂ ਮਿਲਣੀ। ਕਿੰਨਾ ਚਿਰ ਹੋ ਗਿਆ ਮੱਥਾ ਮਾਰਦੇ ਨੂੰ, ਕੋਈ ਨੌਕਰੀ ਮਿਲਦੀ ਤਾਂ ਹੈ ਨਹੀਂ ਗੀ।
ਕਾਕਾ ਗੱਲ ਸੁਣ ਮੇਰੀ, ਕੰਮ ਜਿਹੜਾ ਨਾ ਜਦੋਂ ਤੈਨੂੰ ਦੇਣਾ ਵਾਹਿਗੁਰੂ ਨੇ ਦੇਣਾ ਹੈ। ਸਮਾਂ ਤਾਂ ਆਉਂਦਾ ਜਾਂਦਾ ਰਹਿੰਦਾ, ਅੱਜ ਸੌਖਾ ਅੱਜ ਔਖਾ, ਕੱਲ੍ਹ ਨੂੰ ਸੌਖਾ ਹੈ। ਅੱਜ ਨਹੀਂ ਮਿਲੀ ਨੌਕਰੀ ਫਿਰ ਮਿਲ ਜੂਗੀ, ਪਰ ਇਹਦਾ ਮਤਲਬ ਇਹ ਥੋੜਾ ਵੀ ਆਪਾਂ ਆਪਦਾ ਆਪਾ ਖੋ ਦੇਣਾ ਹੈ ਤੇ ਆਪਾਂ ਗੁੱਸੇ ਕਰਦਾ ਫਿਰਨਾ। ਗੁੱਸੇ ਗਿਲੇ ਨਹੀਂ ਕਰੀ ਜਾਂਦੇ।
ਹੁਣ ਮੈਨੂੰ ਤਾਂ ਪਰ ਟੈਨਸ਼ਨ ਤਾਂ ਬਣੀ ਹੋਈ ਹੈ ਨਾ, ਜਿੰਨਾ ਟਾਈਮ ਆਹ ਸਿਆਪਾ ਨਿਬੜਦਾ ਨਹੀਂ ਨੌਕਰੀ ਵਾਲਾ, ਉਹਨਾਂ ਟਾਈਮ ਦਿਮਾਗ 'ਤੇ ਬੋਝ ਹੀ ਬਣਿਆ ਰਹਿੰਦਾ।
ਤੇ ਤੂੰ ਕਿਤੇ ਗੁਰੂ ਘਰ ਚਲਾ ਜਾ ਕਰ, ਕਿਸੇ ਦੀ ਕੋਈ ਮਦਦ।
ਉਹ ਗੁਰੂ ਘਰ ਕੀ ਹੈਗਾ ਵਾ, ਆਪਦਾ ਤਾਂ ਸਰਦਾ ਨਹੀਂ ਪਿਆ, ਲੋਕਾਂ ਦੀਆਂ ਮਦਦਾਂ ਕਿੱਥੋਂ ਕਰਦੀ ਹੈ ਹੁਣ।
ਉਹ ਯਾਰ ਜੇ ਹੁਣ ਮਦਦ ਕਰਾਂਗੇ ਤੇ ਕਰ ਭਲਾ ਹੋ ਭਲਾ।
ਲੋਕ ਆਪਣੀ ਬੜੀ ਮਦਦ ਕਰਦੇ ਆ।
ਉਹ ਨਹੀਂ, ਐ ਨਹੀਂ ਸੋਚਣਾ ਚਾਹੀਦਾ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਘਬਰੇਗਾ ਨਾ।
ਤੇ ਬੂਹਾ ਤਾਂ ਲੱਗਾ ਪਿਆ ਅੱਜ ਕੱਲ ਭੈਣਾ ਕੌਣ ਕਿਹਦਾ। ਇਹ ਭੈਣੇ ਘਰੇ ਹੈਗੇ ਜੇ?
ਯਾਰ ਵੇਖ ਬਾਹਰ ਕੋਈ ਆਇਆ ਲੱਗਦਾ ਮੈਨੂੰ,
ਆਵੇ ਦੇਖਦਾ ਬਾਹਰ ਜਾ ਕੇ।
ਕੋਈ ਆਇਆ ਹੋਣਾ ਹੈ। ਦੇਖਾ ਜਾ ਕੇ ਬੂਹਾ ਖੜਕਾਈ। ਚੱਲ ਠੀਕ ਆ,
ਹਾਂਜੀ ਮਾਤਾ ਜੀ, ਕਿਵੇਂ ਆਉਣੇ ਹੋਏ?
ਉਹ ਤਾਂ ਸਵੇਰ ਦੀਆਂ ਆਈਆਂ ਸਿੱਟੇ ਚੁਗਣ ਤੇ ਉਧਰਲੇ ਪਾਸੇ ਗਈਆਂ ਤੇ ਉਹਨਾਂ ਦੇ ਲੱਗੇ ਰਜਿੰਦਰੇ, ਤੇ ਕੁੜੀ ਆਂਦੀ ਪਾਣੀ ਪੀਣਾ ਹੈ। ਤੇ ਮੈਂ ਉਹਨੂੰ ਆਖਿਆ ਫਿਰ ਨੇੜੇ ਘਰ ਹੈਗਾ ਤੇ ਚੱਲ ਇੱਥੋਂ ਪੁੱਛ ਕੇ ਵੇਖ ਲਈਏ। ਕੀ ਪੁੱਤ ਗਰੀਬਾਂ ਨੂੰ ਕੀ ਕੋਈ ਜ਼ਿੰਦਗੀ ਏ, ਘੁੱਟ ਪਾਣੀ ਇਹ ਲਿਆਂਦਾ ਤੇ ਉਹ ਪੀ ਲਿਆ, ਤੇ ਹੁਣ ਬਾਲੜੀ ਨੂੰ ਲੱਗੀ ਪਿਆਸ। ਹੁਣ ਕੋਈ ਪਾਣੀ ਨੇੜੇ ਤੇੜੇ ਹੈਗਾ ਕੋਈ, ਨਾ ਨਲਕਾ ਹੈ ਨਾ ਕੋਈ ਕਿਤੇ ਬੋਰ ਚੱਲਦਾ ਹੈ, ਬੰਬੀਆਂ ਵੀ ਹੁਣ ਬੰਦ ਨੇ, ਪਾਣੀ ਕੋਣੀ ਗਾ। ਤੇ ਪੁੱਤ ਮੈਂ ਆਖਿਆ ਚੱਲ ਘੁੱਟ ਪਾਣੀ ਸਾਨੂੰ ਦੇ ਦਿਓ।
ਉਹ ਇੱਥੇ ਇੱਥੇ ਪਾਣੀ ਇੱਥੇ ਹੀ ਰੱਖਿਆ ਹੋਇਆ ਵਾ, ਅੱਗੋਂ ਜਾ ਕੇ ਕਿੱਧਰੋਂ ਪੀ ਲਓ। ਇਹ ਇੱਥੇ ਧਰਮਸ਼ਾਲਾ ਖੋਲ ਕੇ ਰੱਖੀ ਵੀ ਜਿਹੜਾ ਮੂੰਹ ਚੱਕੂ ਆ ਕੇ ਵੜ ਜੂਗਾ।
ਉਹ ਤਾਂ ਲੋਕੀ ਤਾਂ ਬਾਹਰ ਪੁੰਨ ਵਾਸਤੇ ਨਲਕੇ ਲਵਾਉਂਦੇ ਪਏ ਨੇ ਵੀ ਜਿਹੜਾ ਕੋਈ ਮਾੜਾ ਬੰਦਾ ਲੰਘੇ, ਜਿਹਨੂੰ ਪਿਆਸ ਲੱਗੀ ਹੋਵੇ ਪਾਣੀ ਪੀ ਲਵੇ, ਤੇ ਤੁਸੀਂ ਘੁੱਟ ਪਾਣੀ ਨਹੀਂ ਦੇ ਸਕਦੇ।
ਉਹ ਮਾਤਾ ਸਾਨੂੰ ਹੈ ਨੀ ਆ ਪੁੰਨ ਦਾਨ ਕਰਨ ਦੇ ਸ਼ੌਕ ਜੇ, ਉਹ ਅੱਗੋਂ ਜਾ ਕੇ ਪਾਣੀ ਪੀ ਲਓ ਜੇ ਕੋਈ ਦਿੰਦਾ ਤਾਂ, ਇੱਥੇ ਨਹੀਂ ਪਾਣੀ ਵਾਣੀ ਮਿਲਣਾ।
ਕੋਈ ਨੀ ਪੁੱਤ, ਥੋੜਾ ਜਿਹਾ ਗਲਾਸ ਹੀ ਦੇ ਦੇ, ਬਾਲੜੀ ਪੀ ਲੈਗੀ ਚੱਲ ਇਹਨੇ, ਮੈਨੂੰ ਨਾ ਦੇ, ਪਿਆਸ ਬੁੱਝ ਜੇ।
ਮਾਤਾ ਤੁਹਾਨੂੰ ਇੱਕ ਵਾਰੀ ਗੱਲ ਨਹੀਂ ਮੇਰੀ ਸਮਝ ਆਉਂਦੀ ਕਿ ਅੱਗੋਂ ਪਾਣੀ ਲੈਣਾ ਲੈ ਲਓ, ਇੱਥੇ ਕੋਈ ਪਾਣੀ ਵਾਣੀ ਨਹੀਂ ਮਿਲਣਾਗਾ। ਐਵੇਂ ਧਰਮਸ਼ਾਲਾ ਸਮਝ ਕੇ ਲੋਕ ਆ ਜਾਂਦੇ ਆ।
ਪੁੱਤ ਕਈ ਬੰਦੇ ਨਾ ਅੜਪ ਹੁੰਦੇ ਨੇ ਹਨਾ, ਚੰਗੇ ਨਹੀਂ ਹੁੰਦੇ, ਆ ਮਾੜੇ ਲੋਕ ਨੇ ਪੁੱਤ, ਦੁਨੀਆ ਮਤਬਲੀ ਏ।
ਕੋਈ ਨਹੀਂ ਕਿਸੇ ਦਾ ਸਕਾ, ਪਾਣੀ ਨਹੀਂ ਪੁੱਤ ਕਿਸੇ ਦੇਣਾ ਆਪਾਂ ਨੂੰ। ਤੇ ਆਪਾਂ ਐ ਕਰੀਏ, ਸਵੇਰ ਦੀਆਂ ਥੱਕੀਆਂ ਪਈਆਂ, ਮੁੱਠ ਹੋਰ ਚੁੱਕ ਕੇ ਕੀ ਕਰਨਾ, ਉਹ ਪੰਡਾਂ ਚੁੱਕੀਏ ਤੇ ਆਪਾਂ ਨਾ ਹੌਲੀ ਹੌਲੀ ਘਰੇ ਚੱਲੀਏ। ਪਾਣੀ ਨਾ ਘਰੇ ਜਾ ਕੇ ਨਾ ਫ੍ਰੀ ਦਿੱਤਾ ਹੈ, ਲੋਕਾਂ ਨੇ ਨਲਕੇ ਲਵਾਏ ਨੇ ਤੇ ਇਹ ਕਿੱਡੇ ਲੋਕ ਮਾੜੇ ਨੇ, ਘੁੱਟ ਪਾਣੀ ਨਹੀਂ ਕਿਸੇ ਨੂੰ ਦੇ ਕੇ ਰਾਜੀ। ਰੱਬ ਵੀ ਕੀ ਕਰੇ, ਜਦੋਂ ਸੱਟਦਾ ਨਾ ਸਾਜ ਦੇ ਗੜੇ ਤੇ ਭਾਵੇਂ ਇਹਨਾਂ ਦੇ ਵਿੱਚੇ ਫਸਲਾਂ ਡੁੱਬ ਜਾਣ, ਫੇਰ ਨਹੀਂ। ਹੁਣ ਵੇਲਾ ਪਾਣੀ ਘੁੱਟ ਮੰਗਿਆ ਤੇ ਪਾਣੀ ਵੀ ਨਹੀਂ ਆਂਹਦੇ ਨੇ ਗਰੀਬ ਨੂੰ ਦੇਣਾ, ਮਾੜੇ ਨੂੰ ਤਾਂ ਘੁੱਟ ਪਾਣੀ ਨਹੀਂ ਕੋਈ ਦਿੰਦਾ। ਇਹ ਜੀ ਦੁਨੀਆ ਪਈ ਹੈ ਨਾ, ਤਾਂ ਹੀ ਰੱਬ ਵੀ ਫਿਰ ਵੇਖ ਕੇ ਸਭ ਕੁਝ ਕਰਦਾ।
ਹਾਂ, ਕਿਵੇਂ, ਕੌਣ ਸੀਗਾ ਬਾਹਰ?
ਉਹ ਕੋਈ ਨਹੀਂ, ਐਵੇਂ ਬਸ ਲੋਕ ਆਪਣੇ ਘਰ ਨੂੰ ਧਰਮਸ਼ਾਲਾ ਸਮਝ ਕੇ ਆ ਜਾਂਦੇ, ਹੋਰ ਕੀ ਹੈਗਾ ਵਾ।
ਨਹੀਂ, ਧਰਮਸ਼ਾਲਾ ਸਮਝ ਕੇ ਕੀ ਮਤਲਬ?
ਕੁਛ ਨਹੀਂ, ਦੋ ਇੱਕ ਬੀਬੀ ਆਈ ਸੀ ਤੇ ਇੱਕ ਉਹਦੇ ਨਾਲ ਕੁੜੀ ਆਈ ਸੀ, ਪਤਾ ਨਹੀਂ ਇੱਥੇ ਸਿੱਟੇ ਕੁਛ ਚੁਗਣ ਆਈਆਂ ਹੋਣੀਆਂ ਵਾ, ਤੇ ਮੈਨੂੰ ਆ ਕੇ ਕਹਿੰਦੀ ਆ ਇਹ ਵੀ ਮੇਰਾ ਪੁੱਤਰ ਬਣ ਕੇ ਸਾਨੂੰ ਪਾਣੀ ਪਿਆ ਦੇ, ਐ ਜਾਉਣ ਲੈ।
ਹਾਂ, ਤੇ ਤੂੰ ਕੀ ਕਿਹਾ?
ਮੈਂ ਉਹਨਾਂ ਨੂੰ ਕਿਹਾ ਅੱਗੇ ਆਓ, ਰਾਹ ਵਿੰਦਾ ਉੱਧਰ ਚਲੇ ਜਾਓ।
ਨਹੀਂ, ਤੇਰਾ ਦਿਮਾਗ ਜਮਾਂ ਹੀ ਨਹੀਂ ਤੇਰਾ ਕੰਮ ਕਰਦਾ, ਪਾਗਲ ਹੈ ਤੂੰ। ਕਾਕਾ, ਕੋਈ ਵੀ ਕੰਮ ਅਗਲਾ ਕਰਦਾ ਨਾ, ਮਜਬੂਰੀ ਨੂੰ ਕਰਦਾ ਹੈ। ਉਹਨਾਂ ਦਾ ਜੀ ਥੋੜਾ ਕਰਦਾ ਹੈ ਵੀ ਅਸੀਂ ਆਪ ਸਿੱਟੇ ਚੁਗਦੇ ਫਿਰੀਏ। ਮਜਬੂਰੀ ਹੁੰਦੀ ਹੈ, ਆਪਦਾ ਘਰ ਬਣਾਉਣ ਵਾਸਤੇ, ਆਪਦਾ ਘਰ ਬੱਚੇ ਪਾਲਣ ਵਾਸਤੇ, ਮਦਦ ਕਰਨ ਵਾਸਤੇ ਕੰਮ ਕਰਦੇ ਹੈ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾਗਾ। ਤੂੰ ਨੌਕਰੀਆਂ ਨੂੰ ਪਿਆ ਹੋਇਆ, ਜੇ ਨੌਕਰੀ ਮਿਲੀ ਨਾ ਤੈਨੂੰ ਕਰਨਾ ਪੈ ਗਿਆ ਫਿਰ। ਤੇ ਪਾਣੀ ਦਾ ਯਾਰ ਉਹਨੇ ਤੇਰੇ ਤੋਂ ਕੋਈ ਚਾਹ ਮੰਗ ਲਈ ਜਾਂ ਤੇਰੇ ਤੋਂ ਰੋਟੀ ਮੰਗ ਲਈ, ਪਾਣੀ ਰੱਬ ਨੇ ਆਪਾਂ ਨੂੰ ਫ੍ਰੀ ਦਿੱਤਾ ਹੈ, ਤੇ ਪਾਣੀ ਵੀ ਨਹੀਂ ਤੂੰ ਪਿਆ ਸਕਿਆ ਉਹਨਾਂ ਨੂੰ। ਸਵੇਰ ਦਾ ਤੂੰ ਕਰੀ ਜਾਂਦਾ ਮੈਨੂੰ ਨੌਕਰੀ ਨਹੀਂ ਮਿਲਦੀ, ਮੈਨੂੰ ਫੋਨ ਨਹੀਂ ਆਉਂਦਾ, ਉਹ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਤੇ ਫਿਰ ਇਹ ਕੁਛ ਹੀ ਮਿਲਣਾ ਤੈਨੂੰ। ਤੂੰ ਇੱਕੋ ਵਿਚਾਰੀਆਂ ਜੇ ਆਈਆਂ ਦੋ ਜਣੀਆਂ ਤੇ ਤੇਰੇ ਜਮਾਂ ਹੀ ਤੈਨੂੰ ਤਰਸ ਨਹੀਂ ਆਇਆ ਉਹਨਾਂ ਤੇ, ਕਿਵੇਂ ਉਹ ਤਪਦੀਆਂ ਆਈਆਂ, ਉਹ ਪਤਾ ਨਹੀਂ ਕੀ ਤੈਨੂੰ ਬਾਸੀਸਾਂ ਹੀ ਦਿੰਦੀਆਂ ਜਾਣਗੀਆਂ।
ਸਹੀ ਗੱਲ ਆ, ਸ਼ਾਇਦ ਮੈਨੂੰ ਨੌਕਰੀ ਤਾਂ ਹੀ ਨਾ ਮਿਲਦੀ ਹੋਵੇ, ਮੈਂ ਕਿਸੇ ਦਾ ਬੁਰਾ ਹੀ ਕੀਤਾ ਹੋਵੇ।
ਜੇ ਵੀ ਤੂੰ ਕਰਦਾ ਹੀ ਆ, ਤੂੰ ਕਰਦਾ ਹੀ ਨਹੀਂਗਾ ਤੂੰ। ਵੀ ਜੇ ਤੂੰ ਉਹਨਾਂ ਨੂੰ ਪਾਣੀ ਪਿਆ ਦਿੰਦਾ ਤੇ ਅਗਲਿਆਂ ਨੇ ਤੈਨੂੰ ਵੀਹ ਸੀਸਾਂ ਦੇਣੀਆਂ ਸੀਗੀਆਂ। ਕੋਈ ਸੀਸ ਕਿਸੇ ਦੀ ਲੱਗ ਵੀ ਜਾਂਦੀ ਹੁੰਦੀ ਹੈ। ਪਰ ਤੈਨੂੰ ਉਹਨਾਂ ਨੇ ਕੀ ਔਖਾ ਕੀਤਾ? ਤੈਨੂੰ ਕਿਹਾ ਵੀ ਲੰਗਰ ਪਕਾ ਕੇ ਖਵਾ ਸਾਨੂੰ ਜਾਂ ਸਾਨੂੰ ਛੱਡ ਕੇ ਆ ਜਾਂ ਕੀ ਉਹਨਾਂ ਤੈਨੂੰ ਔਖਾ ਕੀਤਾ ਕੋਈ? ਐਨੇ ਕਿਹਾ ਵੀ ਪੁੱਤ ਪਾਣੀ ਪਿਆ ਦੇ, ਤੂੰ ਪਾਣੀ ਨਹੀਂ ਪਿਆ ਸਕਿਆ, ਹੋਰ ਤੂੰ ਕੀ ਕਰ ਲੇਂਗਾ ਯਾਰ?
ਸਹੀ ਗੱਲ ਆ।
ਜੇ ਤੂੰ ਪਾਣੀ ਨਹੀਂ ਪਿਆ ਸਕਿਆ ਘਰੇ ਆਏ ਨੂੰ ਤੇ ਹੋਰ ਤੂੰ ਕੀ ਕਰ ਲੇਂਗਾ? ਜਿਹੜਾ ਘਰੇ ਆਇਆ ਹੁੰਦਾ ਨਾ, ਕੋਈ ਚੱਲ ਕੇ ਆ ਜੇ ਅਗਲਾ, ਪਤਾ ਨਹੀਂ ਉਹ ਵਿਚਾਰੀਆਂ ਕਿਵੇਂ ਸਵੇਰ ਦੀਆਂ ਆਈਆਂ ਹੋਣੀਆਂ। ਤੇ ਇੱਕ ਇੱਕ ਤਾਂ ਉਹ ਜ਼ਿਮੀਂਦਾਰ ਉਹ ਵੀ ਧੱਕੇ ਮਾਰਦੇ ਆ, ਤੇ ਇੱਕ ਉਹ ਸਵੇਰ ਦੀਆਂ ਵਿਚਾਰੀਆਂ ਗਰੀਬੀ, ਤੈਨੂੰ ਮੈਂ ਅੱਗੇ ਵੀ ਕਿਹਾ ਵੀ ਜੀ ਨਹੀਂ ਕਰਦਾ ਕਿਸੇ ਦਾ, ਮਜਬੂਰੀ ਬਣ ਜਾਂਦੀ ਹੈ। ਸਵੇਰ ਦੀਆਂ ਵਿਚਾਰੀਆਂ ਆਈਆਂ ਹੋਣਗੀਆਂ ਤੇ ਥੱਕ ਟੁੱਟ ਕੇ ਜੇ ਤੂੰ ਪਾਣੀ ਉਹਨਾਂ ਨੂੰ ਘੁੱਟ ਠੰਡਾ ਪਿਆ ਦਿੰਦਾ ਤੇ ਉਹਨਾਂ ਦਾ ਮਨ ਠੰਡਾ ਹੋ ਜਾਣਾ ਸੀ ਤੇ ਤੈਨੂੰ ਉਹਨੇ ਦੁਆਵਾਂ ਦੇਣੀਆਂ ਸੀ ਤੇ ਤੈਨੂੰ ਸ਼ਾਇਦ ਨੌਕਰੀ ਮਿਲ ਹੀ ਜਾਂਦੀ। ਜਿਹੜਾ ਤੂੰ ਅੱਜ ਸਵੇਰ ਦਾ ਫੋਨ ਉਡੀਕੀ ਜਾਂਦਾ, ਮੈਨੂੰ ਫੋਨ ਨਹੀਂ ਆਇਆ, ਫੋਨ ਨਹੀਂ ਆਇਆ, ਫੋਨ ਨਹੀਂ, ਕੀ ਪਤਾ ਤੇਰਾ ਕੰਮ ਬਣ ਹੀ ਜਾਂਦਾ। ਪਰ ਜਿਹੜੇ ਕਿਰਤਘਾਨ ਲੋਕ ਹੁੰਦੇ ਨੇ, ਰੱਬ ਵੀ ਨਹੀਂ ਉਹਨਾਂ ਦਾ ਸਾਥ ਦਿੰਦੇ। ਤੇ ਤੂੰ ਹੁਣ ਐਂ ਕਰ, ਹਾਲੀ ਇੱਥੇ ਹੀ ਹੋਣੀਆਂ ਉਹ, ਇੱਥੇ ਚੁਗਦੀਆਂ ਪਈਆਂ ਨਾ, ਮੇਰੀ ਗੱਲ ਮੰਨ, ਚੁੱਪ ਕਰਕੇ ਗਲਾਸ ਲੈ ਲੈ ਤੇ ਗੜਵੇ ਦੇ ਵਿੱਚ ਪਾਣੀ ਠੰਡਾ ਲੈ ਲੈ, ਠੀਕ ਹੈ?
ਹਾਂ ਹਾਂ।
ਹੋ ਸਕੇ ਤਾਂ ਉਹਨਾਂ ਨੂੰ ਉੱਥੋਂ ਮੜੇ ਉਹ ਸ਼ਿਕਾਇਤ ਪਾ ਦੀ ਵਿੱਚ ਉਹਨਾਂ ਨੂੰ ਪਾਣੀ ਪਿਆ ਕੇ ਆ। ਰੱਬ ਜਿਹੜਾ ਹੁੰਦਾ ਨਾ, ਰੱਬ ਜਿਹੜਾ ਹੁੰਦਾ ਹੈ, ਰੱਬ ਨੇ ਵੀ ਕਿਸੇ ਦੇ ਰਾਹੀਂ ਵਸਣਾ ਹੁੰਦਾ, ਰੱਬ ਦੋ ਨਹੀਂ ਹੁੰਦੇਗੇ।
ਆਵੇ ਮੈਂ ਪਿਆ ਕੇ ਆਉਣਾ ਹੁਣ।
ਜਿਹੜਾ ਕਿਸੇ ਦੀ ਕੋਈ ਮਦਦ ਕਰਦਾ, ਅਗਲੇ ਕਹਿੰਦੇ ਬੰਦਾ ਰੱਬ ਵਰਗਾ, ਤੂੰ ਉਹਨਾਂ ਦੀ ਮਦਦ ਕਰਦਾ, ਧੁੱਪ 'ਚ ਪਾਣੀ ਪਿਆਉਂਦਾ, ਤੇ ਉਹਨਾਂ ਲੋਕੀ ਤਾਂ ਛਬੀਲਾਂ ਲਾਉਂਦੇ ਆ। ਲੋਕ ਤਾਂ ਸੜਕਾਂ ਦੇ ਉੱਤੇ ਮੈਂ ਵੇਖਿਆ ਕਈ ਬੰਦੇ ਐਸੇ ਵੀ ਜਿਹੜੇ ਫਰਿੱਜ ਲਵਾਉਂਦੇ ਨੇ, ਤੇ ਅਸੀਂ ਇੱਕ ਘਰੋਂ ਚੱਕ ਕੇ ਪਾਣੀ ਨਹੀਂ ਪਿਆ ਸਕੇ, ਤੇ ਕੀ ਪਤਾ ਉਹਨਾਂ ਦੀਆਂ ਦੁਆਵਾਂ ਹੀ ਤੈਨੂੰ ਤਾਰ ਜਾਣ। ਇਸ ਕਰਕੇ ਨਾ ਗਾਂਹ ਤੋਂ ਇਹ ਸੋਚ ਨਾ ਰੱਖੀ ਕੋਈ ਪਾਣੀ ਪੀਣ ਆਵੇ ਕੋਈ, ਜੇ ਤੂੰ ਕਿਸੇ ਨੂੰ ਮੰਨ ਕੇ ਚੱਲ ਵੀ ਨਹੀਂ ਕੁਝ ਦੇ ਸਕਦਾ ਤੇ ਅਗਲੇ ਨੂੰ ਮਾੜਾ ਬੋਲੀ ਵੀ ਨਾ। ਜੇ ਤੂੰ ਨਹੀਂ ਦੇ ਸਕਦਾ ਆਪ ਤੇ ਬੋਲੀ ਵੀ ਨਾ ਅਗਲੇ ਨੂੰ। ਤੇ ਹੁਣ ਚੁੱਪ ਕਰਕੇ ਨਿਕਲ ਜਾ, ਨਹੀਂ ਤਾਂ ਫਿਰ ਵੇਖੀ ਵੀ ਤੇਰਾ ਹੁੰਦਾ ਕੀ।
ਆਵੇ ਇਹ ਮਾਤਾ ਪਾਣੀ ਪੀ ਲੋ।
ਪਾਣੀ ਚੱਕ ਤੇ ਗਲਾਸ।
ਉਹ ਤਾਂ ਜਦੋਂ ਗਿਆ ਸੀ ਉਦੋਂ ਤਾਂ ਪਿਆਇਆ ਨਹੀਂ।
ਉਹ ਚੱਲ ਮਾਤਾ, ਉਦੋਂ ਗਲਤੀ ਹੋ ਗਈ, ਹੁਣ ਪੀ ਲੋ।
ਜੀਂਦਾ ਵਸਦਾ ਰਹਿ, ਮਹਾਰਾਜ ਤੈਨੂੰ ਤੰਦਰੁਸਤੀਆਂ ਦੇਵੇ।
ਚਲੋ ਹੋਰ ਲੈ ਲਓ।
ਚਾ ਬਸ ਬਸ ਪੁੱਤ, ਪਿਆਸੇ ਨੂੰ ਪਾਣੀ ਪਾਣੀ ਪਿਆਇਆ ਨਾ ਤੇ ਤੇਰੀ ਮਹਾਰਾਜ ਬੜੀ ਸੁਣੇਗਾ। ਜਦੋਂ ਤੂੰ ਮਹਾਰਾਜ ਤੋਂ ਜਿਹੜੀ ਚੀਜ਼ ਮੰਗੇਗਾ ਤੈਨੂੰ ਉਹੀ ਹੀ ਮਿਲੇਗੀ।
ਬਸ ਮਾਤਾ ਜੀ, ਇਹੀ ਦੁਆਵਾਂ ਚਾਹੀਦੀਆਂ ਮੈਨੂੰ ਵੀ।
ਤੇ ਇੱਥੇ ਕੋਈ ਤੈਨੂੰ ਰੱਬ ਨੇ ਸਾਡੇ ਵਾਸਤੇ ਭੇਜਿਆ, ਕਦੋਂ ਆਉਂਦੇ ਵੇਹ ਨਹੀਂ ਆਪਣੀਆਂ ਪੰਡਾਂ ਬੰਨ ਬੈਠੀਆਂ ਤੇ ਹੁਣ ਚੁਕਾਉਣ ਵਾਲਾ ਕੋਈ ਨਹੀਂ।
ਅੱਛਾ, ਚੱਲ ਕੋਈ ਨੀ, ਤੁਸੀਂ ਅੱਜ ਕੈਸ਼ ਜੀ ਪੀ ਲਓ, ਫਿਰ ਮੈਂ ਚੁਕਾ ਦਿੰਦਾ।
ਕੋਈ ਨਹੀਂ, ਪੀ ਲੈਨੇ ਆ। ਤੇ ਮਹਾਰਾਜ ਨੇ ਵੇਖ ਲਾ ਸੁਣੀ ਸਾਡੀ, ਹੈਂ, ਸਭ ਕੁਛ ਕਰੇ ਕਰਾਵੇ ਆਪ, ਉਹਨੇ ਆਪ ਹੀ ਕੀਤਾ ਬਣਾਤੀਆਂ ਤੇ ਕਦੋਂ ਉਹਦੀਆਂ ਵੇਖੀ ਜਾਣੀ ਵੀ ਕੋਈ ਆਵੇ ਚੁਕਾਵੇ। ਤੇ ਤੈਨੂੰ ਰੱਬ ਨੇ ਘੱਲ ਦਿੱਤਾ ਵੀ ਚੱਲ ਨਾਲੇ ਤਾਂ ਸਾਨੂੰ ਤੂੰ ਪਾਣੀ ਪਿਆ ਚੱਲਿਆ, ਨਾਲੇ ਸਾਨੂੰ ਪੰਡਾਂ ਚੁਕਾ ਜਾਏਗਾ।
ਅੱਛਾ
ਮਹਾਰਾਜ ਤੇਰਾ ਭਲਾ ਕਰੇ।
ਮਾਤਾ, ਮੈਥੋਂ ਗਲਤੀ ਹੋ ਗਈ ਤੇ ਮੈਨੂੰ ਮਾਫ ਕਰ ਦੇ ਮੇਰੀ ਮਾਤਾ।
ਕੋਈ ਨੀ, ਕੋਈ ਨੀ ਪੁੱਤ, ਗਲਤੀ ਕਾਹਦੀ ਹੋ ਗਈ? ਜੇ ਉਦੋਂ ਸਾਨੂੰ ਤੂੰ ਪਾਣੀ ਪਿਆ ਦਿੰਦਾ ਤੇ ਸਾਨੂੰ ਆ ਪੰਡਾਂ ਕੌਣ ਚੁਕਾਉਂਦਾ? ਮਹਾਰਾਜ ਜੋ ਕੁਛ ਕਰਦਾ ਉਹ ਚੰਗਾ ਹੀ ਕਰਦਾ, ਮਾੜਾ ਨਹੀਂ ਕਰਦਾ।
ਸਹੀ ਗੱਲ ਹੈ ਜੀ।
ਤੇ ਤੇਰੇ ਪਾਣੀ ਦੇ ਸਰੂਏ ਸਾਨੂੰ ਉਹਨੇ ਘੱਲਿਆ ਦੁਬਾਰਾ ਤੇ ਸਾਡੀਆਂ ਪੰਡਾਂ ਚੁੱਕੀਆਂ ਜਾਣੀਆਂ, ਤੇ ਤੈਨੂੰ ਮਹਾਰਾਜ ਤੈਨੂੰ ਤਰੱਕੀਆਂ ਬਖਸ਼ੇ ਤੇ ਵੱਡੀਆਂ ਉਮਰਾਂ ਲਾਵੇ।
ਚੱਲ ਤੁਸੀਂ ਅੱਜ ਕੈਸ਼ ਜੀ।
ਤੈਨੂੰ ਐਡੀ ਛੇਤੀ ਅਕਲ ਕਿੱਥੋਂ ਆ ਗਈ? ਕਿਹਨੇ ਕੀਤੀਆਂ ਤੈਨੂੰ ਇਹਦੀਆਂ ਗੱਲਾਂ?
ਇਹ ਨਾ ਅਸਲ 'ਚ ਮੈਂ ਗਿਆ ਸੀ ਜਦੋਂ ਘਰੇ ਤੁਹਾਨੂੰ ਮਨਾ ਕਰਕੇ, ਤੇ ਮੇਰਾ ਡੈਡੀ ਮੈਨੂੰ ਵਾਹਵਾ ਬੋਲਿਆ ਬੋਲਿਆ, ਉਹਨੇ ਮੈਨੂੰ ਅਕਲ ਦਿੱਤੀ ਇਹ ਵੀ ਜੇ ਕੋਈ ਕਿਸੇ ਦੇ ਘਰੇ ਐ ਪਾਣੀ ਮੰਗਣ ਹੀ ਆ ਗਿਆ ਤੇ ਉਹਨੂੰ ਪਾਣੀ ਦੀ ਨਾ ਕਾਹਦੀ ਕਰਨੀ, ਵੀ ਜੇ ਅਗਲਾ ਵੀ ਕੋਈ ਚੀਜ਼ ਮੰਗਣ ਆਇਆ ਵੀ ਮੈਨੂੰ ਰੋਟੀ ਪਕਾ ਕੇ ਖਵਾ ਐ, ਜੋ ਮੈਨੂੰ ਡੈਡੀ ਨੇ ਸਮਝਾਇਆ ਵੀ ਚੱਲ ਉਹਦਾ ਨਾ ਕੀਤੀ ਜਾਵੇ, ਵੀ ਤੂੰ ਭੋਰਾ ਪਾਣੀ ਦੀ ਨਾ ਕਰਤੀ। ਬਸ ਮਾਤਾ ਜੀ, ਤੁਸੀਂ ਪਾਣੀ ਬਾ ਹੁਣ ਇੰਨੀਆਂ ਕੁ ਦੁਆਵਾਂ ਦਿਓ ਮੈਨੂੰ, ਅਸੀਸਾਂ ਦਿਓ ਕਿ ਮੈਨੂੰ ਨੌਕਰੀ ਮਿਲ ਜਾਵੇ ਬਸ ਹੁਣ।
ਉਹ ਤਾਂ ਤੇਰਾ ਪਿਓ ਚੰਗਾ ਬੰਦਾ ਹੋਣਾ, ਜਿਹਦੇ ਦਿਲ 'ਚ ਹਯਾ ਦਇਆ ਹੋਵੇ ਨਾ, ਉਹ ਕਿਸੇ ਦੀ ਪਰਪਕਾਰ ਕਰਦਾ। ਉਹਨੂੰ ਉਹ ਚੰਗਾ ਰੂਹ ਏ, ਉਹਨੇ ਤਾਂ ਕਿਹਾ ਹੋਣਾ ਵੀ ਚੱਲ ਭਾਈ ਬਾਹਰ ਗਰੀਬ ਗਰੂਬਾ ਪਾਣੀ, ਲੋਕੀ ਤਾਂ ਬਾਹਰ ਨਲਕੇ ਲਾਉਂਦੇ ਨੇ, ਵੀ ਚੱਲ ਪਾਣੀ ਮੰਗਦੇ, ਘੁੱਟ ਪਾਣੀ ਦੀ ਕਿਹੜੀ ਗੱਲ ਏ।
ਹਾਂਜੀ ਹਾਂਜੀ
ਹੈਂ, ਚੰਗੀ ਮੱਤ ਤੈਨੂੰ ਦਿੱਤੀ ਸਿੱਖਿਆ ਉਹਨੇ। ਤੇ ਜੇ ਮਾੜੀ ਬੱਚੇ ਨੂੰ ਦੇਈਏ ਤੇ ਮਾੜੀ ਆਂਦੀ, ਜੇ ਚੰਗੀ ਦੇਈਏ ਤੇ ਚੰਗੀ ਆਂਦੀ। ਉਹ ਚੰਗਾ ਇਨਸਾਨ ਏ ਪੁੱਤ, ਗਾਂਹ ਵੱਡਾ ਹੋ ਕੇ ਤੂੰ ਵੀ ਉਹਦੇ ਵਰਗੇ ਇਨਸਾਨ ਚੰਗਾ ਬਣੀ।
ਹਾਂਜੀ ਹਾਂਜੀ ਜੀ। ਚੱਲ ਤੁਸੀਂ ਆ ਪੀ ਲਓ ਪਾਣੀ, ਫਿਰ ਮੈਂ ਤੁਹਾਡੀਆਂ ਪੰਡਾਂ ਚੁਕਾ ਦਿੰਦਾ।
ਹਾਂ ਪੁੱਤ, ਬਸ ਪਾਣੀ ਪੀ ਲਿਆ, ਮਹਾਰਾਜ ਤੇਰੇ ਵੱਡੀ ਉਮਰ। ਪਾਣੀ ਸਾਨੂੰ ਪੰਡਾ ਚੁਕਾ ਦੇ ਤੇ ਅਸੀਂ ਜਾਈਏ ਫਿਰ।
ਅੱਛਾ, ਆਵੇ ਮੈਂ ਚੁਕਾ ਦਿੰਦਾ।
ਚਲੋ ਆਹ ਤਾਂ ਚੰਗਾ ਕੰਮ ਕਰ ਆਂਦਾ ਜਿਹੜਾ ਪਾਣੀ ਪਿਆ ਦਾ, ਸ਼ਾਇਦ ਰੱਬ ਸੁਣ ਹੀ ਲਵੇ ਤੇ ਨੌਕਰੀ ਲਵਾ ਹੀ ਲਵੇ।
ਕਿਵੇਂ ਆ ਗਿਆ?
ਹਾਂ ਹਾਂ, ਬਸ ਆ ਪਿਆ ਆਂਦਾ ਪਾਣੀ।
ਪਾਣੀ ਪਿਆ ਆ ਉਹਨਾਂ ਨੂੰ?
ਹਾਂ ਹਾਂ।
ਤੇ ਚਲੀਆਂ ਤਾਂ ਨਹੀਂ ਗਈਆਂ ਸੀ?
ਨਹੀਂ ਨਹੀਂ, ਇੱਥੇ ਹਲੀ ਜਾਂਦੀਆਂ ਹੀ ਪਈਆਂ ਸੀ। ਸੱਚ ਦੱਸਾਂ ਨਾ, ਅੱਜ ਮੈਨੂੰ ਉਹਨਾਂ ਨੂੰ ਪਾਣੀ ਪਿਆ ਕੇ ਇੰਨੀ ਖੁਸ਼ੀ ਹੋਈ, ਜਦੋਂ ਉਹਨਾਂ ਦੇ ਚਿਹਰੇ ਤੇ ਮੈਂ ਮੁਸਕਰਾਹਟ ਵੇਖੀ ਨਾ, ਮੈਨੂੰ ਐਂ ਹੀ ਸੱਚੀ ਲੱਗਣ ਲੱਗ ਗਿਆ ਵੀ ਕਿਧਰੇ ਰੱਬ ਹੀ ਹੱਸਦਾ ਪਿਆ ਮੇਰੇ ਸਾਹਮਣੇ।
ਤੇ ਫਿਰ ਆਪਾਂ ਰੋਜ਼ ਦਾ ਸੁਣਦੇ ਆ ਵੀ ਰੱਬ ਜਿਹੜਾ ਹਰ ਇੱਕ ਜੀਵ ਦੇ ਵਿੱਚ ਵਸਦਾ ਹੈ। ਠੀਕ ਹੈ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਕੁਝ ਮਾੜੇ ਚੰਗੇ ਲੋਕ ਵੀ ਹੁੰਦੇ ਨੇ, ਪਰ ਆਹ ਵੇਖ ਜਿਹੜੇ ਐ ਜ਼ਰੂਰਤਮੰਦ ਲੋਕ ਨੇ, ਜਦੋਂ ਅਸੀਂ ਜ਼ਰੂਰਤਮੰਦ ਦੀ ਮਦਦ ਕਰਦੇ ਆ ਨਾ, ਉਦੋਂ ਉਹਦਾ ਫਲ ਬਹੁਤ ਮਿਲਦਾ ਹੈ। ਜਿਵੇਂ ਲੋਕ ਕਹਿੰਦੇ ਵੀ ਗੁਰੂ ਦਾ ਮੂੰਹ ਜਿਹੜਾ, ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੁੰਦਾ ਹੈ। ਹੁਣ ਤੂੰ ਪਾਣੀ ਪਿਆਇਆ ਤੇ ਕਿਵੇਂ ਉਹਨਾਂ ਦਾ ਚਿਹਰਾ, ਉਹਨਾਂ ਨੂੰ ਕਿੰਨੀ ਖੁਸ਼ੀ ਮਿਲੀ ਹੋਊਗੀ। ਤੂੰ ਤੇ ਇੱਕ ਫਰੀ ਦਾ ਪਾਣੀ ਪਿਆ ਤੇ ਉਹਨਾਂ ਤੈਨੂੰ ਕਿੰਨੀਆਂ ਦੁਆਵਾਂ ਦਿੱਤੀਆਂ ਹੋਣਗੀਆਂ। ਦਿੱਤੀਆਂ ਕਿ ਨਹੀਂ ਦੁਆਵਾਂ? ਜੇ ਦੁਆਵਾਂ ਕਮਾਵਾਂਗੇ, ਚੰਗਾ ਕਰਮ ਕਰਾਂਗੇ, ਇਨਸਾਨ ਹੀ ਇਨਸਾਨ ਵਾਸਤੇ ਬਣਿਆ ਹੈ। ਕੀ ਪਤਾ ਕੱਲ ਨੂੰ ਆਪਾਂ ਮਿੱਟੀ ਦੀ ਢੇਰੀ ਕਿਹੜੇ ਵੇਲੇ ਹੋ ਜਾਣਾ। ਤੇ ਇਹ ਨਹੀਂ ਜੇ ਕੰਮ ਨਹੀਂ ਤੇਰੇ ਕੋਲ ਹੈਗਾ, ਨਹੀਂ ਤੈਨੂੰ ਫੋਨ ਆ ਰਿਹਾ ਅੱਜ ਸਵੇਰ ਦਾ, ਤੇ ਇਹਦਾ ਮਤਲਬ ਇਹ ਇਹ ਨਹੀਂ ਹੁੰਦਾ ਵੀ ਤੂੰ ਗੁੱਸਾ ਹੀ ਕਰੀ ਜਾਣਾ ਸਾਰਿਆਂ ਤੇ। ਫਿਰ ਕੀ ਹੋ ਗਿਆ, ਕੰਮ ਕਾਰ ਦੇ ਇੱਥੇ ਚੱਲੀ ਜਾਣਾ। ਕੀ ਪਤਾ ਹੁਣ ਤੂੰ ਸੇਵਾ ਕੀਤੀ ਹੈ ਭਾਵਨਾ ਦੇ ਨਾਲ, ਉਹਨਾਂ ਨੂੰ ਪਾਣੀ ਪਿਆਇਆ ਨਾ ਪਿਆਰ ਦੇ ਨਾਲ, ਤੂੰ ਕਹਿੰਦਾ ਵੀ ਰੱਬ ਹੱਸੀ ਜਾਂਦਾ ਸੀ।
ਇੱਕ ਮਿੰਟ, ਮੈਨੂੰ ਫੋਨ ਆ। ਹੈਲੋ, ਹਾਂ ਬਾਈ, ਅੱਛਾ ਹੋ ਗਈ ਪੱਕੀ, ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ। ਹਾਂ ਹਾਂ, ਮੈਂ ਕੱਲ ਨੂੰ ਮਿਲਦੇ, ਠੀਕ ਆ। ਲਓ ਡੈਡੀ, ਮੈਂ ਮਿਲ ਗਈ ਨੌਕਰੀ, ਆ ਗਿਆ ਫੋਨ।
ਵੇਖ, ਇਹਨੂੰ ਕਹਿੰਦੇ ਸੇਵਾ। ਸਵੇਰ ਦਾ ਜਿਹੜਾ ਤੂੰ ਉਡੀਕੀ ਜਾਂਦਾ ਸੀ, ਲੈ ਹੁਣੇ ਹੀ ਪਾਣੀ ਪਿਆ ਕੇ ਆਇਆ, ਲੈ ਮੌਕੇ ਤੇ ਹੀ ਤਲੀ ਤੇ ਸਰੋਂ ਜੰਮ ਗਈ।
ਸਹੀ ਗੱਲ,
ਜੇ ਤੂੰ ਨਾ ਪਾਣੀ ਪਿਆਉਂਦਾ, ਹੋ ਸਕਦਾ ਤੈਨੂੰ ਨਾ ਹੀ ਮਿਲਦੀ ਡਿਊਟੀ, ਤੇਰਾ ਨਾ ਹੀ ਕੰਮ ਬਣਦਾ ਜਿਹੜੀ ਤੂੰ ਨੌਕਰੀ ਲੱਭਦਾ ਪਿਆ ਸੀ। ਹੁਣੇ ਹੀ ਪਾਣੀ ਪਿਆ ਕੇ ਆਇਆ ਤੇ ਰਿਜ਼ਲਟ ਮਿਲ ਗਿਆ ਕਿ ਨਹੀਂ? ਇਸ ਕਰਕੇ ਗਾਂਹ ਤੋਂ ਯਾਦ ਰੱਖੀ ਵੀ ਕਦੇ ਕਿਸੇ ਨੂੰ ਦਰਵਾਜ਼ੇ 'ਚ ਜਿਹੜਾ ਕੋਈ ਆਵੇ ਨਾ, ਜੇ ਤੂੰ ਕੁਝ ਦੇ ਨਹੀਂ ਸਕਦਾ ਤੇ ਉਹਦੇ ਅੱਗੇ ਹੱਥ ਜੋੜ ਦੀ। ਕਦੇ ਕਿਸੇ ਨੂੰ ਮਾੜਾ ਨਹੀਂ ਬੋਲਣਾ ਤੇ ਐਂ ਜੇ ਕੋਈ ਜ਼ਰੂਰਤਮੰਦ ਦਿਸੇ ਤੇ ਉਹਦੀ ਮਦਦ ਕਰਨੀ ਹੈ। ਹਾਲਾਂਕਿ ਤੂੰ ਮਦਦ ਕੀ ਕੀਤੀ, ਪਾਣੀ ਪਿਆਇਆ ਉਹਨਾਂ ਨੂੰ ਤਾਂ ਥੋੜੀ ਸ਼ਿਕਾਇਤ ਪਾਤੀ ਹੋਣੀ, ਹੋਰ ਕੀ ਕੀਤਾ? ਹੋਰ ਆਪਾਂ ਕੀ ਦੇਣ ਜੋਗੇ ਆ? ਤੇ ਜਿਹੜੀ ਆ ਉਹਨਾਂ ਦਵਾ ਦਿੱਤੀ ਤੈਨੂੰ, ਆ ਮਿਲ ਗਈ ਨੌਕਰੀ, ਤੇ ਇਹਦਾ ਤੇ ਉਹਦਾ ਕੋਈ ਮੇਲ ਹੈ? ਉਹ ਤੇਰਾ ਨਿੱਕਾ ਜਿਹਾ ਕਰਮ ਸੀਗਾ ਤੇ ਫਿਰ ਤੈਨੂੰ ਕਿੱਡੀ ਵੱਡੀ ਨੌਕਰੀ ਮਿਲ ਗਈ। ਜੇ ਅਸੀਂ ਕਿਸੇ ਵਾਸਤੇ ਥੋੜਾ ਜਿਹਾ ਕਰਦੇ ਹਾਂ ਨਾ, ਤੇ ਉਹ ਪਰਮਾਤਮਾ ਸਾਨੂੰ ਦਸ ਗੁਣਾ ਵੱਧ ਕੇ ਦਿੰਦਾ ਹੈ, ਜਦੋਂ ਅਸੀਂ ਜ਼ਰੂਰਤਮੰਦ ਦੀ ਮਦਦ ਕਰਦੇ ਹਾਂ।
ਸਹੀ ਗੱਲ,
ਇਸ ਕਰਕੇ ਗਾਂਹ ਤੋਂ ਕਦੇ ਵੀ ਇਹੋ ਜਿਹਾ ਨਹੀਂ, ਆਪਾਂ ਗੁਰਸਿੱਖ ਬੰਦੇ ਆ, ਕਦੇ ਵੀ ਮਨ ਦੇ ਵਿੱਚ ਗੁੱਸਾ ਜਿੱਡਾ ਮਰਜ਼ੀ ਹੋਵੇ, ਮੰਨ ਲਾ ਵੀ ਤੈਨੂੰ ਗੁੱਸਾ ਵੀ ਫੋਨ ਨਹੀਂ ਆ ਰਿਹਾ, ਫੋਨ ਨਹੀਂ, ਇਹਦਾ ਮਤਲਬ ਇਹ ਨਹੀਂਗਾ ਵੀ ਤੂੰ ਕਿਸੇ ਨੂੰ ਕਿਸੇ ਦਾ ਨਿਰਾਦਰ ਕਰੇਗਾ, ਕਿਸੇ ਨੂੰ ਦੁਖੀ ਕਰੇਗਾ। ਹਰ ਇੱਕ ਵਿੱਚ ਰੱਬ ਵਸਦਾ ਹੈ। ਤੇ ਆ ਵੇਖ ਲੈ, ਐਗਜ਼ਾਮਪਲ ਦੇ ਤੌਰ ਤੇ ਤੈਨੂੰ ਮੌਕੇ ਤੇ ਜੋਬ ਮਿਲ ਗਈ, ਮਿਲ ਗਈ ਨਹੀਂ ਨੌਕਰੀ?
ਸਹੀ ਗੱਲ ਆ।
ਠੀਕ ਹੈ, ਹੁਣ ਗਾਂਹ ਤੋਂ ਰੱਖੀ ਹਿਸਾਬ ਕਿਤਾਬ ਆਪਦਾ ਹੈ।
ਹਾਂਜੀ ਹਾਂਜੀ,
ਤੇ ਕੋਈ ਨਹੀਂ, ਹੁਣ ਤੂੰ ਉਹਦਾ ਕਰ ਲੈ ਜਿਹੜਾ ਤੂੰ ਕਰਨਾ, ਉਹਦੇ ਨਾਲ ਕਰ ਲੈ, ਫੋਨ ਤੇ ਕਰ।
ਆ ਤੇ ਮੈਂ ਜਾ ਕੇ ਬਾਹਰ ਗੱਲ ਹੀ ਕਰਨੀ ਆ ਤੇ ਕੱਲ ਦੀ ਤਿਆਰੀ ਕਰ ਦਿੰਦੇ ਆ।